ਮਹਿੰਦਰਾ ਕੰਪਨੀ ਦੇ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ ਅਠਾਰਾਂ ਸੌ ਬਾਨਵੇਂ ਦੇ ਵਿੱਚ ਪੰਜਾਬ ਦੇ ਇੱਕ ਸ਼ਹਿਰ ਲੁਧਿਆਣਾ ਦੇ ਵਿੱਚ। ਮਹਿੰਦਰਾ ਕੰਪਨੀ ਦਾ ਸੁਪਨਾ ਸੀ ਕਿ ਟਾਟਾ ਤੋਂ ਵੱਡੀ ਉਹ ਸਟੀਲ ਦੀ ਫੈਕਟਰੀ ਲਗਾਉਣਗੇ, ਪਰ ਆਪਣਾ ਇਹ ਸੁਪਨੇ ਨੂੰ ਪੂਰਾ ਕਰਨ ਦੇ ਲਈ ਇਹਨਾਂ ਦਾ ਜਿਹੜਾ ਓਨਰ ਸੀ ਮਹਿੰਦਰਾ ਕੰਪਨੀ ਦਾ, ਉਸ ਦਾ ਆਪਣਾ ਘਰ ਤੱਕ ਵੀ ਵਿਕ ਗਿਆ ਸੀ। ਉਸ ਸਮੇਂ ਇੰਡੀਆ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਸੀ ਤੇ ਇੱਕ ਆਮ ਇੰਡੀਅਨ ਇਨਸਾਨ ਦੇ ਲਈ ਪੜ੍ਹਾਈ ਕਰ ਪਾਉਣਾ ਉਸ ਸਮੇਂ ਬਹੁਤ ਜ਼ਿਆਦਾ ਔਖਾ ਸੀ। ਇੰਡੀਆ ਦੇ ਅੰਦਰ ਜਿਹੜੀ ਆਜ਼ਾਦੀ ਦੀ ਲੜਾਈ ਸੀ, ਉਹ ਜ਼ੋਰਾਂ ਦੇ ਨਾਲ ਚੱਲ ਰਹੀ ਸੀ ਤੇ ਮਹਿੰਦਰਾ ਬ੍ਰਦਰਸ ਨੂੰ ਪਤਾ ਸੀ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇੰਡੀਆ ਆਜ਼ਾਦ ਹੋਵੇਗਾ ਤੇ ਆਜ਼ਾਦ ਹੋਣ ਤੋਂ ਬਾਅਦ ਇੰਡੀਆ ਨੂੰ ਸਭ ਤੋਂ ਵੱਡੀ ਜ਼ਰੂਰਤ ਪਵੇਗੀ ਸਟੀਲ ਮਿਲ ਦੀ। ਇਹਨਾਂ ਨੂੰ ਪਤਾ ਸੀ ਕਿ ਸਟੀਲ ਇੰਡਸਟਰੀ ਇੱਕ ਅਜਿਹੀ ਇੰਡਸਟਰੀ ਹੈ, ਇੰਡੀਆ ਜਿਵੇਂ ਹੀ ਆਜ਼ਾਦ ਹੋਵੇਗਾ ਉਹ ਗਰੋ ਕਰਨ ਲੱਗੇਗਾ ਤੇ ਸਟੀਲ ਇੰਡਸਟਰੀ ਦੇ ਵਿੱਚ ਉਸ ਸਮੇਂ ਸਭ ਤੋਂ ਜ਼ਿਆਦਾ ਪ੍ਰੋਫਿਟ ਹੋਵੇਗਾ। ਪਰ ਸਟੀਲ ਕੰਪਨੀ ਲਾਉਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। ਇਸ ਕਰਕੇ ਇਹਨਾਂ ਦੋਨੇ ਮਹਿੰਦਰਾ ਭਰਾਵਾਂ ਨੂੰ ਆਪਣਾ ਘਰ ਅਤੇ ਜ਼ਮੀਨ ਵੇਚਣੀ ਪੈ ਜਾਂਦੀ ਹੈ ਤੇ ਥਾਰ ਵਰਗੀਆਂ ਜ਼ਬਰਦਸਤ ਤੋਂ ਜ਼ਬਰਦਸਤ ਗੱਡੀਆਂ Mahindra and Mahindra company launch ਕਰਦੀ ਰਹੀ। ਮਹਿੰਦਰਾ ਐਂਡ ਮੁਹੰਮਦ ਇਸ ਨਾਮ ਤੋਂ ਸ਼ੁਰੂਆਤ ਹੋਈ ਸੀ ਅੱਜ ਦੀ ਇੱਕੀ ਬਿਲੀਅਨ ਡਾਲਰ ਦੀ ਮਹਿੰਦਰਾ ਕੰਪਨੀ ਦੀ। ਮਹਿੰਦਰਾ ਕੰਪਨੀ ਦਾ ਸੁਪਨਾ ਸੀ ਕਿ ਟਾਟਾ ਤੋਂ ਵੱਡੀ ਉਹ ਸਟੀਲ ਦੀ ਫੈਕਟਰੀ ਲਗਾਉਣਗੇ, ਪਰ ਆਪਣਾ ਇਹ ਸੁਪਨੇ ਨੂੰ ਪੂਰਾ ਕਰਨ ਦੇ ਲਈ ਇਹਨਾਂ ਦਾ ਜਿਹੜਾ ਓਨਰ ਸੀ ਮਹਿੰਦਰਾ ਕੰਪਨੀ ਦਾ, ਉਸ ਦਾ ਆਪਣਾ ਘਰ ਤੱਕ ਵੀ ਵਿਕ ਗਿਆ ਸੀ। ਤੇ ਜਦੋਂ ਇਹ ਕੰਪਨੀ ਪੈਰਾਂ ਤੇ ਖੜਨ ਲੱਗਦੀ ਹੈ, ਉਦੋਂ ਇਸ ਕੰਪਨੀ ਦੇ ਜਿਹੜੇ ਪਾਰਟਨਰ ਹੁੰਦੇ ਨੇ ਮਲਿਕ ਗੁਲਾਮ ਮੁਹੰਮਦ ਜੀ, ਉਹ ਪਾਕਿਸਤਾਨ ਚਲੇ ਜਾਂਦੇ ਨੇ ਹਮੇਸ਼ਾ ਦੇ ਲਈ ਇਸ ਕੰਪਨੀ ਦੇ ਵਿੱਚੋਂ ਆਪਣਾ ਹਿੱਸਾ ਕੱਢ ਕੇ। ਪਰ ਮਹਿੰਦਰਾ ਕੰਪਨੀ ਦੇ ਓਨਰਸ ਨੇ ਜਿਹੜਾ ਸਟਾਰਟਿੰਗ ਦੇ ਵਿੱਚ ਸੁਪਨਾ ਦੇਖਿਆ ਸੀ ਮਹਿੰਦਰਾ ਕੰਪਨੀ ਵੀ ਇੰਨੀ ਵੱਡੀ ਹੋਵੇਗੀ, ਉਹ ਸੁਪਨਾ ਪੂਰਾ ਕੀਤਾ ਹੈ ਇਹਨਾਂ ਦੇ ਪੋਤੇ ਆਨੰਦ ਮਹਿੰਦਰਾ ਜੀ ਨੇ। ਪੰਜਾਬ ਦੇ ਲੁਧਿਆਣੇ ਦੇ ਵਿੱਚ ਜੰਮੇ ਮਹਿੰਦਰਾ ਕੰਪਨੀ ਦੇ ਫਾਊਂਡਰ ਕਿਸ ਤਰ੍ਹਾਂ ਇਹ ਕੰਪਨੀ ਨੂੰ ਫਰਸ਼ ਤੋਂ ਅਰਸ਼ ਤੱਕ ਲੈ ਕੇ ਜਾਂਦੇ ਨੇ, ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਅੱਜ Mahindra company bus, car, tractor, ਜਹਾਜ਼, ਬੋਟ ਤੋਂ ਇਲਾਵਾ ਸੌਫਟਵੇਅਰ ਅਤੇ I T sector ਦੇ ਵਿੱਚ ਵੀ ਬਹੁਤ ਵੱਡੀਆਂ ਮੱਲਾਂ ਮਾਰੀ ਬੈਠੀ ਹੈ। ਆਨੰਦ ਮਹਿੰਦਰਾ ਨੇ ਅਜਿਹਾ ਕੀ ਕਰ ਦਿੱਤਾ ਕਿ ਇੱਕ ਛੋਟੀ ਜਿਹੀ ਸਟੀਲ ਟ੍ਰੇਡਿੰਗ ਕੰਪਨੀ ਅੱਜ ਸੌ ਤੋਂ ਜ਼ਿਆਦਾ ਅਲੱਗ ਦੇਸ਼ਾਂ ਦੇ ਵਿੱਚ ਆਪਣਾ ਬਿਜ਼ਨਸ ਸੈੱਟ ਕਰੀ ਬੈਠੀ ਹੈ ਤੇ ਇਹ ਇੱਕ ਗਲੋਬਲੀ ਬ੍ਰਾਂਡ ਬਣ ਗਈ ਹੈ। ਮਹਿੰਦਰਾ ਕੰਪਨੀ ਦੇ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ ਅਠਾਰਾਂ ਸੌ ਬਾਨਵੇਂ ਦੇ ਵਿੱਚ ਪੰਜਾਬ ਦੇ ਇੱਕ ਸ਼ਹਿਰ ਲੁਧਿਆਣਾ ਦੇ ਵਿੱਚ। ਪੰਜਾਬ ਦੇ ਲੁਧਿਆਣੇ ਦੇ ਵਿੱਚ ਹੀ ਮਹਿੰਦਰਾ ਕੰਪਨੀ ਦੇ ਫਾਊਂਡਰ ਜਗਦੀਸ਼ ਚੰਦ ਮਹਿੰਦਰਾ ਜੀ ਦਾ ਜਨਮ ਹੋਇਆ ਸੀ। ਇਹ ਸਾਰੇ ਆਪਣੇ ਨੌ ਭੈਣ ਭਾਈਆਂ ਦੇ ਵਿੱਚੋਂ ਸਭ ਤੋਂ ਵੱਡੇ ਸਨ ਤੇ ਜਿਵੇਂ ਹੀ ਇਹਨਾਂ ਦੇ ਪਿਤਾ ਜੀ ਦੀ ਮੌਤ ਹੁੰਦੀ ਹੈ ਤਾਂ ਸਾਰਾ ਜਿਹੜਾ ਇਹਨਾਂ ਦੇ ਉੱਪਰ ਪ੍ਰੈਸ਼ਰ ਹੁੰਦਾ ਹੈ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵਾਲਾ ਵੀ, ਉਹ ਵੀ ਸਾਰਾ ਇਹਨਾਂ ਦੇ ਉੱਪਰ ਆ ਜਾਂਦਾ ਹੈ। ਉਸ ਸਮੇਂ ਭਾਵੇਂ ਇਹਨਾਂ ਦੀ ਉਮਰ ਘੱਟ ਸੀ, ਪਰ ਇਹਨਾਂ ਨੇ ਕਦੇ ਵੀ ਆਪਣੇ ਭੈਣ ਭਰਾਵਾਂ ਨੂੰ ਪਿਤਾ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਉਹਨਾਂ ਦੀਆਂ ਸਾਰੀਆਂ ਇੱਛਾਵਾਂ ਨੂੰ ਇਹਨਾਂ ਨੇ ਪੂਰਾ ਕੀਤਾ। ਉਸ ਸਮੇਂ ਇੰਡੀਆ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਸੀ ਤੇ ਇੱਕ ਆਮ ਇੰਡੀਅਨ ਇਨਸਾਨ ਦੇ ਲਈ ਪੜ੍ਹਾਈ ਕਰ ਪਾਉਣਾ ਉਸ ਸਮੇਂ ਬਹੁਤ ਜ਼ਿਆਦਾ ਔਖਾ ਸੀ। ਪਰ ਉਸ ਸਮੇਂ ਵੀ ਜੇਸੀ ਮਹਿੰਦਰਾ ਨੇ ਸਮਝ ਲਿਆ ਸੀ ਕਿ ਜ਼ਿੰਦਗੀ ਦੇ ਵਿੱਚ ਜੇਕਰ ਕਾਮਯਾਬ ਹੋਣਾ ਹੈ ਤਾਂ ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਉਹਨਾਂ ਨੇ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਤੇ ਆਪਣੇ ਛੋਟੇ ਭਰਾ ਨੂੰ ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਦੇ ਲਈ ਭੇਜ ਦਿੱਤਾ। ਜੇਸੀ ਮਹਿੰਦਰਾ ਜੀ ਜਿਵੇਂ ਹੀ ਆਪਣੀ ਪੜ੍ਹਾਈ ਪੂਰੀ ਕਰਦੇ ਨੇ ਤਾਂ ਉਹਨਾਂ ਨੂੰ ਟਾਟਾ ਸਟੀਲ ਦੇ ਅੰਦਰ ਸੇਲਸ ਮੈਨੇਜਰ ਦੀ ਜੌਬ ਮਿਲ ਜਾਂਦੀ ਹੈ। ਉੱਥੇ ਜੇਸੀ ਮਹਿੰਦਰਾ ਜੀ ਉੱਨੀ ਸੌ ਉਨੱਤੀ ਤੋਂ ਲੈ ਕੇ ਉੱਨੀ ਸੌ ਚਾਲੀ ਦੇ ਵਿੱਚ ਬਹੁਤ ਵਧੀਆ ਕੰਮ ਕਰਦੇ ਨੇ ਤੇ ਲਗਨ ਦੇ ਨਾਲ ਕੰਮ ਕਰਦੇ ਨੇ। ਇਸ ਦਾ ਨਤੀਜਾ ਇਹ ਹੋਇਆ ਕਿ ਸੈਕੰਡ ਵਰਲਡ ਵਾਰ ਦੇ ਦੌਰਾਨ ਸਰਕਾਰ ਨੇ ਉਹਨਾਂ ਨੂੰ ਪਹਿਲਾ ਸਟੀਲ ਕੰਟਰੋਲਰ ਲਾ ਦਿੱਤਾ। ਰਹੀ ਗੱਲ ਇਹਨਾਂ ਦੇ ਛੋਟੇ ਭਰਾ ਕੈਲਾਸ਼ ਮਹਿੰਦਰਾ ਜੀ ਦੀ, ਤਾਂ ਉਹ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅਮਰੀਕਾ ਦੇ ਵਿੱਚ ਹੀ ਕੰਮ ਕਰਨ ਲੱਗੇ ਸਨ ਤੇ ਉੱਨੀ ਸੌ ਬਿਆਲੀ ਦੇ ਵਿੱਚ ਹੀ ਕੈਲਾਸ਼ ਮਹਿੰਦਰਾ ਜੀ ਨੂੰ ਇੰਡੀਅਨ ਪਰਚੇਜ਼ਿੰਗ ਦਾ ਜਿਹੜਾ ਹੈੱਡ ਹੁੰਦਾ ਹੈ ਅਮਰੀਕਾ ਦੇ ਅੰਦਰ, ਉਹ ਲਗਾ ਦਿੱਤਾ ਗਿਆ।
ਤੇ ਉੱਨੀ ਸੌ ਬਿਆਲੀ ਦੇ ਵਿੱਚ ਇਹ ਵਾਪਸ ਇੰਡੀਆ ਆ ਜਾਂਦੇ ਨੇ ਤੇ ਇਹਨਾਂ ਨੂੰ ਇੱਕ ਟਰੈਕਟਰ ਬਣਾਉਣ ਵਾਲਾ ਜਿਹੜਾ ਪੈਨਲ ਹੁੰਦਾ ਹੈ, ਉਹਨਾਂ ਦਾ ਚੇਅਰਮੈਨ ਲਗਾ ਦਿੱਤਾ ਜਾਂਦਾ ਹੈ। ਹਾਲਾਂਕਿ ਉਸ ਤੋਂ ਬਾਅਦ ਵੀ ਮਹਿੰਦਰਾ ਬ੍ਰਦਰਸ ਨੂੰ ਕਈ ਵੱਡੇ ਵੱਡੇ ਸਰਕਾਰੀ ਅਹੁਦਿਆਂ ਦੇ ਉੱਪਰ ਰੱਖਿਆ ਗਿਆ, ਪਰ ਇਹਨਾਂ ਦਾ ਜਿਹੜਾ ਸੁਪਨਾ ਸੀ ਉਹ ਬਹੁਤ ਵੱਡਾ ਸੀ, ਕਿਉਂਕਿ ਇੰਡੀਆ ਦੇ ਅੰਦਰ ਜਿਹੜੀ ਆਜ਼ਾਦੀ ਦੀ ਲੜਾਈ ਸੀ ਉਹ ਜ਼ੋਰਾਂ ਦੇ ਨਾਲ ਚੱਲ ਰਹੀ ਸੀ ਤੇ ਮਹਿੰਦਰਾ ਬ੍ਰਦਰਸ ਨੂੰ ਪਤਾ ਸੀ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇੰਡੀਆ ਆਜ਼ਾਦ ਹੋਵੇਗਾ ਤੇ ਆਜ਼ਾਦ ਹੋਣ ਤੋਂ ਬਾਅਦ ਇੰਡੀਆ ਨੂੰ ਸਭ ਤੋਂ ਵੱਡੀ ਜ਼ਰੂਰਤ ਪਵੇਗੀ ਸਟੀਲ ਮਿਲ ਦੀ। ਇਹਨਾਂ ਨੂੰ ਪਤਾ ਸੀ ਕਿ ਸਟੀਲ ਇੰਡਸਟਰੀ ਇੱਕ ਅਜਿਹੀ ਇੰਡਸਟਰੀ ਹੈ, ਇੰਡੀਆ ਜਿਵੇਂ ਹੀ ਆਜ਼ਾਦ ਹੋਵੇਗਾ ਉਹ ਗਰੋ ਕਰਨ ਲੱਗੇਗਾ ਤੇ ਸਟੀਲ ਇੰਡਸਟਰੀ ਦੇ ਵਿੱਚ ਉਸ ਸਮੇਂ ਸਭ ਤੋਂ ਜ਼ਿਆਦਾ ਪ੍ਰੋਫਿਟ ਹੋਵੇਗਾ। ਪਰ ਸਟੀਲ ਕੰਪਨੀ ਲਾਉਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। ਇਸ ਕਰਕੇ ਇਹਨਾਂ ਦੋਨੇ ਮਹਿੰਦਰਾ ਭਰਾਵਾਂ ਨੂੰ ਆਪਣਾ ਘਰ ਅਤੇ ਜ਼ਮੀਨ ਵੇਚਣੀ ਪੈ ਜਾਂਦੀ ਹੈ ਤੇ ਇਹ ਆਪਣੇ ਦੋਸਤ ਮਲਕ ਗੁਲਾਮ ਮੁਹੰਮਦ ਦੇ ਨਾਲ ਮਿਲ ਕੇ ਇੱਕ ਸਟੀਲ ਕੰਪਨੀ ਦੀ ਸ਼ੁਰੂਆਤ ਕਰਦੇ ਨੇ, ਜਿਸ ਦਾ ਨਾਮ ਹੁੰਦਾ ਹੈ ਮਹਿੰਦਰਾ ਐਂਡ ਮੁਹੰਮਦ, ਤੇ ਇਹ ਸ਼ੁਰੂਆਤ ਸੀ ਮਹਿੰਦਰਾ ਕੰਪਨੀ ਦੀ। ਉਸ ਸਮੇਂ ਦੋਨੇ ਮਹਿੰਦਰਾ ਭਰਾ ਨੇ ਮਲਕ ਗੁਲਾਮ ਮੁਹੰਮਦ ਦੇ ਨਾਲ ਮਿਲ ਕੇ ਇਸ ਕੰਪਨੀ ਨੂੰ, ਜਾਂ ਕਹੀਏ ਮਹਿੰਦਰਾ ਐਂਡ ਮੁਹੰਮਦ ਕੰਪਨੀ ਨੂੰ, ਇੰਡੀਆ ਦੀ ਸਭ ਤੋਂ ਵੱਡੀ ਸਟੀਲ ਕੰਪਨੀ ਬਣਾਉਣ ਦਾ ਸੁਪਨਾ ਦੇਖਿਆ ਸੀ। ਪਰ ਜਲਦੀ ਹੀ ਇਹਨਾਂ ਦਾ ਇਹ ਸੁਪਨਾ ਟੁੱਟ ਵੀ ਜਾਂਦਾ ਹੈ, ਕਿਉਂਕਿ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋ ਜਾਂਦਾ ਹੈ ਤੇ ਦੇਸ਼ ਆਜ਼ਾਦ ਹੋਣ ਦੇ ਨਾਲ ਹੀ ਜਿਵੇਂ ਹੀ ਪਾਕਿਸਤਾਨ ਬਣਦਾ ਹੈ ਤਾਂ ਇਹਨਾਂ ਦੇ ਜਿਹੜੇ ਪਾਰਟਨਰ ਹੁੰਦੇ ਨੇ ਮਲਿਕ ਗੁਲਾਮ ਮੁਹੰਮਦ ਜੀ, ਉਹ ਪਾਕਿਸਤਾਨ ਚਲੇ ਜਾਂਦੇ ਨੇ ਤੇ ਆਪਣਾ ਹਿੱਸਾ ਕੱਢ ਲੈਂਦੇ ਨੇ ਇਹਨਾਂ ਦੇ ਨਾਲ ਉਹ ਹਿੱਸੇਦਾਰੀ। ਤੇ ਮਲਕ ਗੁਲਾਮ ਮੁਹੰਮਦ ਜੀ ਦੇ ਇਹ ਫੈਸਲੇ ਦੇ ਨਾਲ ਮਹਿੰਦਰਾ ਭਰਾ ਬਹੁਤ ਜ਼ਿਆਦਾ ਡਰ ਜਾਂਦੇ ਨੇ, ਕਿਉਂਕਿ ਉਹਨਾਂ ਦਾ ਸਾਰਾ ਕੁਝ ਦਾਅ ਤੇ ਲੱਗਿਆ ਹੋਇਆ ਸੀ। ਤੇ ਮਲਿਕ ਗੁਲਾਮ ਮੁਹੰਮਦ ਜੀ ਜਦੋਂ ਪਾਕਿਸਤਾਨ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਜਾ ਕੇ ਇਹ ਫਾਈਨੈਂਸ ਮਿਨਿਸਟਰ ਬਣਦੇ ਨੇ। ਉੱਥੇ ਕੰਪਨੀ ਦਾ ਇੱਕ ਹਿੱਸੇਦਾਰ ਜਦੋਂ ਪਾਕਿਸਤਾਨ ਚਲਾ ਜਾਂਦਾ ਹੈ ਤਾਂ ਇਹ ਕੰਪਨੀ ਨੂੰ ਚਲਾਉਣ ਦੇ ਵਿੱਚ ਵੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਤੇ ਇਸ ਕੰਪਨੀ ਦੇ ਨਾਮ ਦਾ ਵੀ ਹੁਣ ਕੋਈ ਮਤਲਬ ਨਹੀਂ ਰਹਿ ਗਿਆ ਸੀ ਜਿਹੜਾ ਸੀਗਾ ਮਹਿੰਦਰਾ ਐਂਡ ਮੁਹੰਮਦ ਦਾ। ਪਰ ਮਹਿੰਦਰਾ ਐਂਡ ਮੁਹੰਮਦ ਕੰਪਨੀ ਨੇ ਬਹੁਤ ਜ਼ਿਆਦਾ ਸਟੇਸ਼ਨਰੀ ਛਪਵਾਈ ਹੋਈ ਸੀ, ਜਾਂ ਕਿ ਇਹ ਕਿਤਾਬਾਂ ਤੇ ਕੈਲੰਡਰ ਛਪਵਾਏ ਹੋਏ ਸਨ ਐਮ ਐਂਡ ਐਮ ਦੇ ਨਾਮ ਤੇ। ਤੇ ਮਹਿੰਦਰਾ ਬ੍ਰਦਰ ਨੇ ਸੋਚਿਆ ਕਿ ਜੇਕਰ ਅਸੀਂ ਕੰਪਨੀ ਦਾ ਨਾਮ ਬਦਲ ਦਿੰਦੇ ਹਾਂ ਤਾਂ ਜਿੰਨੀ ਵੀ ਸਟੇਸ਼ਨਰੀ ਛਪੀ ਹੋਈ ਹੈ ਇਹ ਸਾਰੀ ਬੇਕਾਰ ਹੋ ਜਾਵੇਗੀ, ਐਮ ਐਂਡ ਐਮ ਹੀ ਹੈ, ਅਸੀਂ ਇਦਾਂ ਕਰਦੇ ਹਾਂ ਮਹਿੰਦਰਾ ਐਂਡ ਮਹਿੰਦਰਾ ਇਸ ਨੂੰ ਕਰ ਦਿੰਦੇ ਹਾਂ। ਇਸ ਤਰ੍ਹਾਂ ਇਹ ਕੰਪਨੀ ਦਾ ਨਾਮ ਮਹਿੰਦਰਾ ਐਂਡ ਮੁਹੰਮਦ ਤੋਂ ਮਹਿੰਦਰਾ ਐਂਡ ਮਹਿੰਦਰਾ ਹੋ ਗਿਆ। ਸਾਰਿਆਂ ਨੂੰ ਲੱਗਦਾ ਸੀ ਕਿ ਮਹਿੰਦਰਾ ਐਂਡ ਮਹਿੰਦਰਾ ਕੰਪਨੀ ਡੁੱਬ ਜਾਵੇਗੀ, ਪਰ ਇਹਨਾਂ ਦੋਨੇ ਭਰਾਵਾਂ ਦੀ ਮਿਹਨਤ ਰੰਗ ਲਿਆਉਂਦੀ ਹੈ ਤੇ ਮਹਿੰਦਰਾ ਐਂਡ ਮਹਿੰਦਰਾ ਕੰਪਨੀ ਲੀਹ ਦੇ ਉੱਪਰ ਪੈ ਜਾਂਦੀ ਹੈ। ਮਹਿੰਦਰਾ ਕੰਪਨੀ ਸਟੀਲ ਦੇ ਵਿੱਚ ਕਾਫੀ ਵਧੀਆ ਬਿਜ਼ਨਸ ਕਰ ਰਹੀ ਸੀ, ਪਰ ਇਹਨਾਂ ਨੂੰ ਲੋੜ ਸੀ ਇਸ ਤੋਂ ਵੀ ਅੱਗੇ ਜਾਣ ਦੀ। ਇੱਥੇ ਦਿਮਾਗ ਚੱਲਦਾ ਹੈ ਕੇਸੀ ਮਹਿੰਦਰਾ ਜੀ ਦਾ। ਉਹ ਅਮਰੀਕਾ ਤੋਂ ਪੜ੍ਹ ਕੇ ਆਏ ਸਨ ਤੇ ਅਮਰੀਕਾ ਦੀ ਸੜਕਾਂ ਦੇ ਉੱਪਰ ਉਹਨਾਂ ਨੇ ਜੀਪ ਨੂੰ ਚੱਲਦੇ ਦੇਖਿਆ ਸੀ। ਉਹ ਜੀਪ ਤੋਂ ਕਾਫੀ ਜ਼ਿਆਦਾ ਇੰਪ੍ਰੈਸ ਸਨ ਤੇ ਜੀਪ ਨੂੰ ਇੰਡੀਆ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਸੀ। ਤੇ ਉੱਨੀ ਸੌ ਸੰਤਾਲੀ ਦੇ ਵਿੱਚ ਮਹਿੰਦਰਾ ਕੰਪਨੀ ਨੇ ਵਿਲੀ ਕੰਪਨੀ ਦੇ ਨਾਲ ਮਿਲ ਕੇ ਇੰਡੀਆ ਦੇ ਅੰਦਰ ਉਹਨਾਂ ਦੀ ਜੀਪਾਂ ਨੂੰ ਅਸੈਂਬਲ ਕਰਕੇ ਵੇਚਣਾ ਸ਼ੁਰੂ ਕਰ ਦਿੱਤਾ ਤੇ ਇੰਡੀਆ ਦੀਆਂ ਖਰਾਬ ਸੜਕਾਂ ਦੇ ਉੱਪਰ ਇਹ ਜੀਪ ਬਹੁਤ ਵਧੀਆ ਪ੍ਰਦਰਸ਼ਨ ਕਰਦੀ ਸੀ ਤੇ ਇਸ ਤਰ੍ਹਾਂ ਇਹ ਜੀਪ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਪਾਪੂਲਰ ਹੋ ਜਾਂਦੀ ਹੈ ਥੋੜੇ ਸਮੇਂ ਦੇ ਵਿੱਚ ਹੀ ਤੇ ਮਹਿੰਦਰਾ ਇਸ ਦੇ ਨਾਲ ਹੀ ਆਟੋਮੋਬਾਈਲ ਦੀ ਇੰਡਸਟਰੀ ਦੇ ਵਿੱਚ ਵੀ ਆ ਜਾਂਦਾ ਹੈ। ਉੱਨੀ ਸੌ ਤਰੇਹਠ ਦੇ ਵਿੱਚ ਜਦੋਂ ਕੇਸੀ ਮਹਿੰਦਰਾ ਦੀ ਡੈਥ ਹੁੰਦੀ ਹੈ ਤਾਂ ਮਹਿੰਦਰਾ ਐਂਡ ਮਹਿੰਦਰਾ ਕੰਪਨੀ ਉਦੋਂ ਤੱਕ ਇੰਡੀਆ ਦੀ ਇੱਕ ਸਕਸੈਸਫੁਲ ਕੰਪਨੀ ਬਣ ਗਈ ਹੁੰਦੀ ਹੈ। ਇਸ ਤੋਂ ਬਾਅਦ ਮਹਿੰਦਰਾ ਕੰਪਨੀ ਦੀ ਵਾਗਡੋਰ ਸੌਂਪੀ ਜਾਂਦੀ ਹੈ ਕੇਸੀ ਮਹਿੰਦਰਾ ਦੇ ਲੜਕੇ ਕੇਸ਼ਵ ਮਹਿੰਦਰਾ ਜੀ ਨੂੰ ਤੇ ਇਹੀ ਉਹ ਇਨਸਾਨ ਸੀ ਜਿਸ ਨੇ ਸੋਚਿਆ ਕਿ ਮਹਿੰਦਰਾ ਕੰਪਨੀ ਨੂੰ ਆਪਣੇ ਬਿਜ਼ਨਸ ਨੂੰ ਅਲੱਗ-ਅਲੱਗ ਸੈਕਟਰਾਂ ਦੇ ਵਿੱਚ ਫੈਲਾਉਣਾ ਚਾਹੀਦਾ ਹੈ। ਇਸ ਦੀ ਸ਼ੁਰੂਆਤ ਕੀਤੀ ਉਹਨਾਂ ਨੇ ਟਰੈਕਟਰ ਮੈਨੂਫੈਕਚਰਿੰਗ ਕਰਨ ਤੋਂ, ਕਿਉਂਕਿ ਜੀਪ ਤੋਂ ਬਾਅਦ ਹੁਣ ਉਹ ਟਰੈਕਟਰ ਇੰਡਸਟਰੀ ਦੇ ਵਿੱਚ ਆਪਣਾ ਹੱਥ ਅਜਮਾਉਣਾ ਚਾਹੁੰਦੇ ਸਨ। ਤੇ ਉੱਨੀ ਸੌ ਤਰੇਹਠ ਦੇ ਵਿੱਚ ਅਮਰੀਕਾ ਦੀ ਹਾਰਵੈਸਟਰ ਕੰਪਨੀ ਦੇ ਨਾਲ ਮਿਲ ਕੇ ਮਹਿੰਦਰਾ ਕੰਪਨੀ ਨੇ ਆਪਣਾ ਟਰੈਕਟਰ ਲਾਂਚ ਕੀਤਾ ਇੰਡੀਆ ਦੇ ਵਿੱਚ।
ਹੁਣ ਜੇਈ ਮਹਿੰਦਰਾ ਦੇ ਲੜਕੇ ਹਰਸ਼ ਮਹਿੰਦਰਾ ਦੇ ਘਰ ਵੀ ਜਨਮ ਹੋ ਚੁੱਕਿਆ ਸੀ ਆਨੰਦ ਮਹਿੰਦਰਾ ਦਾ, ਜਿਹੜੇ ਅੱਜ ਚੇਅਰਮੈਨ ਨੇ ਮਹਿੰਦਰਾ ਦੇ। ਤੇ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਮਹਿੰਦਰਾ ਨੇ ਆਪਣੇ ਬਿਜ਼ਨਸ ਨੂੰ ਇੰਡੀਆ ਤੋਂ ਬਾਹਰ ਵੀ ਐਕਸਪੈਂਡ ਕਰਨਾ ਸ਼ੁਰੂ ਕਰ ਦਿੱਤਾ ਤੇ ਉੱਨੀ ਸੌ ਛਿਆਸੀ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਟੈਕ ਮਹਿੰਦਰਾ ਦੀ, ਤੇ ਇਹ ਕੰਪਨੀ ਅੱਜ ਮਹਿੰਦਰਾ ਦੀ ਦੂਜੀ ਸਭ ਤੋਂ ਵੱਡੀ ਫਲੈਗਸ਼ਿਪ ਕੰਪਨੀ ਹੈ ਤੇ ਇੰਡੀਆ ਦੀ ਟੌਪ ਪੰਜ I T ਕੰਪਨੀਆਂ ਦੇ ਵਿੱਚ ਇਸ ਦਾ ਨਾਮ ਹੈ। ਕੇਸ਼ਵ ਮਹਿੰਦਰਾ ਚਾਲੀ ਸਾਲ ਦੀ ਉਮਰ ਦੇ ਵਿੱਚ ਮਹਿੰਦਰਾ ਕੰਪਨੀ ਦੇ ਚੇਅਰਪਰਸਨ ਬਣ ਜਾਂਦੇ ਨੇ ਤੇ ਅੜਤਾਲੀ ਸਾਲਾਂ ਤੱਕ ਲਗਾਤਾਰ ਇਸ ਦੇ ਉੱਪਰ ਰਹਿੰਦੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਨੰਦ ਮਹਿੰਦਰਾ ਦੀ ਕਿਵੇਂ ਐਂਟਰੀ ਹੁੰਦੀ ਹੈ ਮਹਿੰਦਰਾ ਐਂਡ ਮਹਿੰਦਰਾ ਦੇ ਵਿੱਚ ਤੇ ਉਹ ਮਹਿੰਦਰਾ ਕੰਪਨੀ ਨੂੰ ਕਿੱਥੋਂ ਤੋਂ ਕਿੱਥੇ ਤੱਕ ਲੈ ਕੇ ਜਾਂਦੇ ਨੇ। ਆਨੰਦ ਮਹਿੰਦਰਾ ਹਾਰਵਰਡ ਯੂਨੀਵਰਸਿਟੀ ਦੇ ਵਿੱਚੋਂ ਉੱਨੀ ਸੌ ਇਕਿਆਸੀ ਦੇ ਵਿੱਚ ਆਪਣੀ ਐਮ ਬੀ ਏ ਦੀ ਪੜ੍ਹਾਈ ਪੂਰੀ ਕਰਕੇ ਇੰਡੀਆ ਦੇ ਵਿੱਚ ਆ ਜਾਂਦੇ ਨੇ ਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਇਹਨਾਂ ਨੂੰ ਮਹਿੰਦਰਾ ਐਂਡ ਮਹਿੰਦਰਾ ਦਾ ਡਿਪਟੀ ਮੈਨੇਜਿੰਗ ਡਾਇਰੈਕਟਰ ਬਣਾ ਦਿੱਤਾ ਜਾਂਦਾ ਹੈ ਤੇ ਦੋ ਹਜ਼ਾਰ ਇੱਕ ਦੇ ਵਿੱਚ ਇਹ ਕੰਪਨੀ ਦੇ ਵਾਈਸ ਚੇਅਰਮੈਨ ਬਣ ਜਾਂਦੇ ਨੇ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਉਹ ਮਹਿੰਦਰਾ ਐਂਡ ਮਹਿੰਦਰਾ ਦੇ ਚੇਅਰਮੈਨ ਬਣ ਜਾਂਦੇ ਨੇ। ਵੈਸੇ ਤਾਂ ਮਹਿੰਦਰਾ ਦਾ ਹੁਣ ਬਿਜ਼ਨਸ ਬਹੁਤ ਜ਼ਿਆਦਾ ਫੈਲ ਚੁੱਕਿਆ ਸੀ, ਉਹ ਜੀਪਾਂ ਵੀ ਬਣਾ ਰਿਹਾ ਸੀ, ਉਹ ਟਰੈਕਟਰ ਵੀ ਬਣਾ ਰਿਹਾ ਸੀ ਤੇ ਉਹ ਕਾਸਮੈਟਿਕ ਦੇ ਵਿੱਚ ਵੀ ਅੱਗੇ ਆ ਚੁੱਕਿਆ ਸੀ। ਪਰ ਇਹਨਾਂ ਸਾਰੀਆਂ ਕੰਪਨੀਆਂ ਦੇ ਵਿੱਚ ਹੀ ਮਹਿੰਦਰਾ ਦਾ ਕੋਈ ਨਾ ਕੋਈ ਬਾਹਰਲੀ ਕੰਪਨੀ ਭਾਈਵਾਲ ਸੀ, ਜਿਸ ਕਾਰਨ ਮਹਿੰਦਰਾ ਨੂੰ ਆਪਣਾ ਬਹੁਤ ਵੱਡਾ ਪ੍ਰੋਫਿਟ ਦਾ ਸ਼ੇਅਰ ਬਾਹਰਲੀਆਂ ਕੰਪਨੀਆਂ ਨੂੰ ਵੀ ਦੇਣਾ ਪੈਂਦਾ ਸੀ। ਪਰ ਆਨੰਦ ਮਹਿੰਦਰਾ ਦੇ ਵਿੱਚ ਗਜਬ ਦਾ ਕੌਨਫੀਡੈਂਸ ਸੀ, ਉਹਨਾਂ ਨੇ ਇੱਕ ਇੱਕ ਕਰਕੇ ਜਿਹੜੀਆਂ ਬਾਹਰਲੀਆਂ ਕੰਪਨੀਆਂ ਸੀ ਇਹਨਾਂ ਦੇ ਵਿੱਚੋਂ ਸਾਰੀਆਂ ਦੇ ਹਿੱਸੇ ਕੱਢ ਦਿੱਤੇ ਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਮਹਿੰਦਰਾ ਗਰੁੱਪ ਦਾ ਕੁੱਲ ਰੈਵਨਿਊ ਸੀਗਾ ਪੰਦਰਾਂ ਸੌ ਵੀਹ ਕਰੋੜ ਰੁਪਏ, ਅੱਜ ਜਿਹੜਾ ਵੱਧ ਕੇ ਤਕਰੀਬਨ ਡੇਢ ਕਰੋੜ ਲੱਖ ਦੇ ਨੇੜੇ ਤੇੜੇ ਪਹੁੰਚ ਚੁੱਕਿਆ ਹੈ। ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ ਇੰਡੀਆ ਦੇ ਅੰਦਰ ਸੁਜ਼ੂਕੀ, ਹੰਡਾਈ ਅਤੇ ਜਨਰਲ ਮੋਟਰ ਵਰਗੇ ਬ੍ਰਾਂਡ ਆ ਚੁੱਕੇ ਸਨ ਕਾਰਾਂ ਦੇ ਤੇ ਟਾਟਾ ਤੇ ਮਹਿੰਦਰਾ ਕੰਪਨੀ ਦੇ ਕੋਲ ਕੋਈ ਇੰਨੀ ਵਧੀਆ ਗੁੱਡ ਲੁਕਿੰਗ ਵਾਲੇ ਇਹਨਾਂ ਦੇ ਕੋਈ ਵਹੀਕਲ ਨਹੀਂ ਸਨ ਤੇ ਲੋਕਾਂ ਦੀ ਜਿਹੜੀ ਜ਼ਿਆਦਾ ਡਿਮਾਂਡ ਸੀ ਉਹ ਸੁਜ਼ੂਕੀ ਅਤੇ ਹੰਡਾਈ ਵੱਲ ਹੋ ਚੁੱਕੀ ਸੀ। ਮਹਿੰਦਰਾ ਨੇ ਆਪਣੀਆਂ ਜੀਪਾਂ ਦੇ ਵਿੱਚ ਕਈ ਬਦਲਾਅ ਕੀਤੇ, ਜਿਵੇਂ ਕਿ ਅਰਮਾਂਡਾ ਮਾਡਲ ਲੈ ਕੇ ਆਂਦਾ, ਮਾਰਸ਼ਲ ਮਾਡਲ ਲੈ ਕੇ ਆਂਦਾ, ਪਰ ਇਸ ਦੇ ਨਾਲ ਵੀ ਮਹਿੰਦਰਾ ਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੋਇਆ। ਹਾਲਾਂਕਿ ਮਹਿੰਦਰਾ ਨੇ ਫੋਰਡ ਕੰਪਨੀ ਦੇ ਨਾਲ ਮਿਲ ਕੇ ਫੋਰਡ ਐਸਕੌਰਟ ਵੀ ਇੰਡੀਆ ਦੇ ਵਿੱਚ ਲਾਂਚ ਕੀਤੀ, ਪਰ ਉਹ ਵੀ ਫੇਲ ਹੋ ਗਈ। ਪਰ ਉੱਨੀ ਸੌ ਤਰਾਨਵੇਂ ਵਿੱਚ ਆਨੰਦ ਮਹਿੰਦਰਾ ਆਰ ਐਂਡ ਡੀ ਟੀਮ ਨੂੰ ਆਪਣੀ ਨੂੰ ਬੁਲਾਉਂਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਮੈਨੂੰ ਇੱਕ ਇੰਡੀਆ ਦੇ ਵਿੱਚ ਤਿਆਰ ਹੋਈ ਖੁਦ ਦੀ ਐਸਯੂਵੀ ਚਾਹੀਦੀ ਹੈ ਤੇ ਇਸ ਦੇ ਵਿੱਚ ਕਿੰਨਾ ਖਰਚਾ ਆਵੇਗਾ। ਇਹਨਾਂ ਦੇ ਜਿਹੜੇ ਐਕਸਪਰਟ ਹੁੰਦੇ ਨੇ ਆਰ ਐਂਡ ਡੀ ਟੀਮ ਦੇ, ਉਹ ਆਨੰਦ ਮਹਿੰਦਰਾ ਜੀ ਨੂੰ ਦੱਸਦੇ ਨੇ ਕਿ ਇੱਕ ਐਸਯੂਵੀ ਬਣਾਉਣ ਦੇ ਵਿੱਚ, ਜਿਹੜਾ ਉਸ ਦਾ ਪਲੇਟਫਾਰਮ ਬਣਾਉਣ ਦੇ ਵਿੱਚ ਨਵੇਂ ਸਿਰੇ ਤੋਂ ਇੱਕ ਹਜ਼ਾਰ ਕਰੋੜ ਦਾ ਖਰਚਾ ਆਵੇਗਾ, ਜਿਹੜਾ ਕਿ ਉਹਨਾਂ ਦੇ ਚਾਰ ਸਾਲਾਂ ਦੇ ਪ੍ਰੋਫਿਟ ਤੋਂ ਵੀ ਕਿਤੇ ਜ਼ਿਆਦਾ ਸੀ। ਆਨੰਦ ਮਹਿੰਦਰਾ ਖਰਚੇ ਦੇ ਵਿੱਚ ਕਟੌਤੀ ਕਰਦੇ ਨੇ ਤੇ ਆਰ ਐਂਡ ਡੀ ਟੀਮ ਨੂੰ ਕਹਿੰਦੇ ਨੇ ਕਿ ਤੁਸੀਂ ਇਹ ਸਾਰਾ ਪ੍ਰੋਜੈਕਟ ਸਾਢੇ ਪੰਜ ਸੌ ਕਰੋੜ ਦੇ ਵਿੱਚ ਕੰਪਲੀਟ ਕਰਨਾ ਹੈ ਤੇ ਇਸ ਨੂੰ ਮਨਜ਼ੂਰੀ ਦੇ ਦਿੰਦੇ ਨੇ। ਤੇ ਸਾਲ ਦੋ ਹਜ਼ਾਰ ਦੋ ਦੇ ਵਿੱਚ ਮਹਿੰਦਰਾ ਦੀ ਕਿਸਮਤ ਬਦਲ ਆ ਜਾਂਦੀ ਹੈ ਕੰਪੈਕਟ ਐਸਯੂਵੀ ਸਕੋਰਪੀਓ ਤੇ ਇਸ ਤੋਂ ਦੋ ਸਾਲ ਪਹਿਲਾਂ ਹੀ ਇੱਕ ਹਾਊਸ ਇੰਜਨ ਦੇ ਨਾਲ ਮਹਿੰਦਰਾ ਕੰਪਨੀ ਨੇ ਬਲੈਰੋ ਨੂੰ ਵੀ ਲਾਂਚ ਕਰ ਦਿੱਤਾ ਸੀ ਤੇ ਬਲੈਰੋ ਤੇ ਸਕੋਰਪੀਓ ਕੰਪਨੀ ਇੰਡੀਆ ਦੀਆਂ ਜਿਹੜੀਆਂ ਸੜਕਾਂ ਹੁੰਦੀਆਂ ਨੇ ਉਹਨਾਂ ਦੇ ਉੱਪਰ ਧੂਮ ਮਚਾਉਣ ਲੱਗ ਜਾਂਦੀਆਂ ਨੇ। ਫਿਰ ਆਈ ਐਸਯੂਵੀ ਤਿੰਨ ਸੌ, ਐਸਯੂਵੀ ਪੰਜ ਸੌ ਤੇ ਐਸਯੂਵੀ ਸੱਤ ਸੌ ਤੇ ਥਾਰ ਵਰਗੀਆਂ ਜ਼ਬਰਦਸਤ ਤੋਂ ਜ਼ਬਰਦਸਤ ਗੱਡੀਆਂ Mahindra and Mahindra company launch ਕਰਦੀ ਰਹੀ। ਅੱਜ ਮਹਿੰਦਰਾ ਕੰਪਨੀ ਦੀਆਂ ਤਕਰੀਬਨ ਜਿੰਨੀਆਂ ਵੀ ਕਾਰਾਂ ਨੇ ਉਹ ਸਾਰੀਆਂ ਟੌਪ ਸੈਲਿੰਗ ਕਾਰਾਂ ਨੇ ਇੰਡੀਆ ਦੇ ਵਿੱਚ। ਇਸ ਤੋਂ ਇਲਾਵਾ ਮਹਿੰਦਰਾ ਡਿਫੈਂਸ ਵਹੀਕਲ ਬਣਾਉਂਦਾ ਹੈ, ਜਿਹੜਾ ਆਰਮੀ ਦੇ ਲਈ ਵਹੀਕਲ ਬਣਾਉਂਦਾ ਹੈ, ਉਹ ਇੰਡੀਅਨ ਆਰਮੀ ਤੋਂ ਬਿਨਾਂ ਹੋਰ ਵੀ ਕਈ ਦੇਸ਼ਾਂ ਦੀ ਆਰਮੀ ਵਰਤਦੀ ਹੈ। ਤੇ ਦੋ ਹਜ਼ਾਰ ਦਸ ਆਉਂਦੇ ਆਉਂਦੇ ਮਹਿੰਦਰਾ ਟਰੈਕਟਰ ਬਣਾਉਣ ਵਾਲੀ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਬਣ ਗਿਆ। ਜੇਕਰ ਪਰਸਨਲੀ ਦੇਖਿਆ ਜਾਵੇ ਤਾਂ ਆਨੰਦ ਮਹਿੰਦਰਾ ਜੀ ਦੀ ਇਸ ਦੇ ਪਿੱਛੇ ਬਹੁਤ ਜ਼ਿਆਦਾ ਮਿਹਨਤ ਹੈ, ਜਿੱਥੇ ਅੱਜ ਮਹਿੰਦਰਾ ਐਂਡ ਮਹਿੰਦਰਾ ਗਰੁੱਪ ਖੜਾ ਹੈ। ਤੇ ਤੁਹਾਨੂੰ ਮਹਿੰਦਰਾ ਐਂਡ ਮਹਿੰਦਰਾ ਗਰੁੱਪ ਦੀ ਇਹ ਸਕਸੈਸ ਸਟੋਰੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।